ਹੁਣ ਗੱਲ ਪਤਾ ਲੱਗ ਗਈ ਕੀ ਕਹਿਣਾ ਤੁਸੀਂ ਨੇ?
ਉਹ ਕਰੂ ਸਾਨੂੰ ਵੀ ਤੁਸੀਂ ਬ- ਬੋਰੀ ਕਰਦੀ ਜੇ ਤੁਸੀਂ ਕਿੱਧਰ ਰਹਿ ਗਏ ਸੀ?
ਮੇਰੇ ਕੋਲੇ ਤਾਂ ਮੈਂ
ਬੋਰੀ ਕਾਦੀ ਹੈ ਜਾਂ ਬੋਰੀ ਤੁਸੀਂ ਉਹ ਲੈ ਕੇ ਆਉਂਗੇ, ਬੋਰੀ ਕੋਈ ਹੋਰ ਧਰ ਗਿਆ।
ਅਸੀਂ ਉੱਥੇ ਕਹਿ ਕੇ ਆਏ ਵੀ ਆਪੀ ਭੇਜ ਦੀ ਰੇੜੀ ਵਾਲ ਤੇ।
ਰੇੜੀ ਵਾਲੇ ਤੇ ਭੇਜ ਦੂ। ਇਹ ਬੱਸ ਤੇ ਆਉਣਗੇ, ਇਹ ਕਹਿਣਗੇ ਫਿਰ ਵੀ ਸਾਡੀ ਤਾਂ ਬੱਸ ਲੇਟ ਹੋ ਗਈ ਸੀ ਤਾਂ।
ਮੈਂ ਕਿਦੋਂ ਮੈਂ ਮੈਂ
ਵਾ ਠੀਕ ਆ।
ਮੈਂ ਕਿ ਇੱਕੋ ਹੀ ਇੱਕ ਹੀ ਬਹੁਤ ਆਪਣੇ ਲਵੇ, ਤੁਹਾਡੇ ਲੱਤਰੇ ਲਵੇ ਅੱਜ ਬੋਲ।
ਇੱਕ ਇਹਦੇ ਲਵੇ, ਇੱਕ ਅੰਦਰ ਬੋਦੇ ਲਵੇ, ਉਹ ਖੜਕਾ ਕਰੂਗਾ ਬਾਈ, ਥਾਲ ਡੇਗੂਗਾ ਅੰਦਰੋਂ, ਫੇਰ ਹੀ ਤੁਹਾਨੂੰ ਪਤਾ ਲੱਗੂ। ਫਿਰ ਉਹਦਾ ਖੜਕਾ ਕਿਵੇਂ ਆਊਗਾ ਤੁਹਾਡੇ ਕੋਲੇ? ਸੁਣ ਲਿਆ ਕਰੋ,
ਕਰਦੇ ਵੈਸੇ ਮਾਈਕ ਜੇ ਜਿਵੇਂ ਟਪਾ।
ਦਿਮਾਗ ਨਾ ਖਰਾਬ ਕਰਿਆ ਕਰੋ।
ਗਾਮੇ ਚੱਲ
ਚਲੋ ਜੀ, ਐਕਸ਼ਨ।
ਚਾਹ ਕਰਾ ਘੁੱਟ ਫਿਰ ਤੂੰ ਕਹੀ ਫਿਰਦਾ ਨਾ ਸਾਨੂੰ।
ਚਾਚਾ ਚਾਹ ਕਰਾ ਲਾ ਘੁੱਟ ਓਏ।
ਹਟ ਜਾਓ ਯਾਰ, ਤੁਸੀਂ ਕੰਮ ਸੀਨ ਕਰੋ, ਫਿਰ ਕਰਾਉਣੇ ਆ।
ਓਏ ਇਹ ਸੀਨ ਚ ਹੀ ਕਹਿਣੇ ਆ ਅਸੀਂ।
ਓਏ ਹੁਣ ਅੱਛਾ
ਯਾਰ।
ਚਾਹ ਪਾਣੀ ਦੀ ਆਈ ਵਾਰ ਚਾਹ ਹੀ ਕਹਿ ਦੇਣਾ ਤੁਸੀਂ।
ਓਏ ਚਾਹ ਦੇ ਆਉਣੀ ਆ ਰਿਸ਼ਤਾ ਯਾਰ
ਹੋਰ
ਲੈ,
ਚੱਲ।
ਕੀ।
ਚਲੋ ਯਾਰ, ਚਲੋ ਚਲੋ ਚੱਲ ਕੰਮ।
ਹਰ ਵਾਰੀ ਨਹੀਂ ਹੁੰਦਾ। ਐਕਸ਼ਨ।
ਮੇਰੇ ਸਾਲ ਦੀ ਬੱਸ ਜੀ ਨੇ ਵੀ ਅੱਜ ਹੀ ਲੇਟ ਹੋਣਾ ਸੀ।
ਹੋਰ ਇਹ ਚਾਚਾ ਇਹ ਪਹੁੰਚ ਗਿਆ, ਪਹਿਲਾਂ ਆ ਗਿਆ।
ਸੌਦਾ ਪਹੁੰਚ ਗਿਆ,
ਭਾਈ ਤਾਂ ਕਦੋਂ ਦਾ ਰੱਖ ਲਿਆ, ਤੁਸੀਂ ਕਿੱਥੇ ਰਹਿ ਗਏ ਜੀ?
ਬੱਸ ਲੇਟ ਹੋ ਗਈ।
ਐ ਮੈਨੂੰ ਬੁਰਾ ਲੱਗਦਾ ਇਹ ਮੋਟਾ ਜਿਹਾ। ਤੈਨੂੰ ਮੈਂ ਪਹਿਲਾਂ ਕੀ ਕਿਹਾ, ਤੈਨੂੰ ਮੈਂ ਪਹਿਲਾਂ ਕੀ ਕਿਹਾ ਸੀ ਵੀ ਇੱਧਰਲੇ ਪਾਸੇ
ਕਾਹਨ ਬੋਰੀ ਦਾ ਫਿਰ ਆ।
ਮਕਲਾਵੇ ਨੂੰ ਖੜਾ, ਉੱਥੇ ਇੱਧਰ ਆ ਕੇ ਖੜ।
ਰਹੀਂ।
ਮਕਲਾ ਵੀ
ਨਾਲੇ ਮੈਂ ਪਹਿਲਾਂ ਗੱਲ ਦੱਸੀ ਆ, ਉਹੀ ਗੱਲ ਕਰੂਗਾ ਜਿਹੜੀ ਮੈਂ ਕਹੂੰ।
ਅਹੀਂ ਤਾਂ ਕੁੱਟ ਖਾਂਦਾ ਮੈਥੋਂ, ਅਹੀਂ ਢੂਹਾ ਕਟਾਉਂਦਾ।
ਚੱਲ ਗਾਮੇ।
ਉੱਥੇ ਹੀ ਖੜ ਗਿਆ।
ਪਰਲੀ ਸਾਈਡ ਚੱਲੀ ਨਾਲ ਉੱਧਰ
ਹੋਈ ਗਿਆ,
ਚਲੋ ਚਲੋ, ਚੁੱਪ ਕਰੋ,
ਵਗ ਜੂ।
ਮੈਂ ਇੱਥੇ ਕਰਕੇ ਸੋਚਿਆ ਮੈਂ ਖੜਦਾ ਦੋਸਤੇ ਦੀ ਔਰ ਮੱਚੀ ਪਈ ਆ
ਚੁੱਪ।
ਬਾਇਆ
ਚੁੱਪ ਕਰ ਜਾ ਬਾਈ
ਬੋਲਾ।
ਦੋ ਟੁਕੜੇ ਮਾਰਾਂ ਮੁੱਕੀਆਂ।
ਯਾਰ। ਚਲੋ ਚਲੋ ਬਾਈ, ਇਹ ਐਕਸ਼ਨ।
ਪਰਚਾਈ ਹੋਈ ਗੱਲ ਆ, ਮੇਰੇ ਸਾਲ ਦੀ ਦੇ ਬੱਸ ਵੀ ਅੱਜ ਹੀ ਲੇਟ ਹੋਣੀ ਸੀ।
ਹੋਰ ਦੇਖ ਬੋਰੀ ਪਹਿਲਾਂ ਆ ਗਈ ਚਾਚਾ ਓਏ।
ਸੌਦਾ ਆ ਗਿਆ,
ਹੋਰ ਆ ਗਿਆ।
ਹੋਰ ਆ ਗਏ ਬਾਗੀਆਂ ਪਾ ਕੇ।
ਉੱਥੀ ਪਿਆ ਸੌਦਾ ਨੂੰ ਐ ਨਹੀਂ ਵੀ ਅੰਦਰ ਰੱਖਦਾ ਕੱਢ ਕੇ ਸਮਾਨ ਸਾਰਾ।
ਮੈਂ ਆਏ ਦੇਖੀ ਆਂਦੀ ਸੀ ਵੀ ਕਿੱਥੇ ਰਹਿ ਗਏ, ਕਿੱਥੇ ਬਾਗੀਆਂ ਪਾ ਕੇ ਆਇਆਗਾ। ਸੌਦਾ ਕਦੋਂ ਦਾ ਕਰਿਆ, ਤੂੰ ਕਿੱਥੇ ਸੀਗਾ?
ਬੱਸ ਲੇਟ ਹੋ ਗਈ, ਦੇਖ ਲੈ ਓਏ, ਬੱਸ ਲੇਟ ਹੋ ਗਈ।
ਕਾਹਨੂੰ ਹੋ ਗਈ ਬੱਸ ਲੇਟ? ਹੋਰ ਹੀ ਕਿਸੇ ਪਾਸੇ ਫਿਰਦਾ ਹੋਏਗਾ।
ਨਾ ਤੈਨੂੰ ਸ਼ਰਮ ਹੈਗੀ ਆ ਕੋਈ?
ਮੈਨੂੰ ਤਾਂ ਹੈਗੀ ਆ, ਤੈਨੂੰ ਹੈ ਨਹੀਂ।
ਮੈਂ ਉੱਥੇ ਸੌਦਾ ਲੈਣ ਗਿਆ, ਤੂੰ ਮੰਗਰੇ ਫੋਨ ਕਰਤਾ ਸੁਰਖੀ ਪਾਊਡਰਾਂ ਨੂੰ, ਕੋਈ ਤੂੰ ਨਚਾਰਾ ਵੀ ਤਾਂ ਨੱਚਣ ਜਾਣਾ ਕਿਧਰੇ,
ਪਕਾਈ ਨਾ ਮਾਰ, ਕਰ ਲਗਾ ਦੂੰ ਗਲ ਵਿੱਚ ਦੀ।
ਤੂੰ ਤਾਂ ਕਿਤੇ ਹੋਰ ਨਾ ਕਰ ਦੇ।
ਹਾਂ, ਲੋੜ ਹੁੰਦੀ ਆ।
ਨਾਲੇ ਸੁਰਖੀ ਪਾਊਡਰ ਕਾਹਦਾ ਲੈ ਕੇ ਜਾਵਾਂ?
ਕਿਉਂ?
ਦਸ ਹਜ਼ਾਰ ਦਾ ਸੌਦਾ ਪਤਾ ਨਹੀਂ ਕਿਹਨੂੰ ਦਿਆ ਤੇਰੇ ਨਾਂ ਤੇ।
ਉਹ ਮੈਂ ਤੈਨੂੰ ਕਹੀ ਹੈਂ, ਅੰਦਰ ਕੀ ਚੀਜ਼ ਆ?
ਆ ਅੰਦਰ ਭਾਂਡੇ ਜਿਹੇ ਕਿਹੜਾ ਭੰਨੀ ਜਾਂਦਾ ਹੈ?
ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ।
ਤੈਨੂੰ ਕੌਣ ਪਤਾ? ਦੇਖੋ ਅੰਦਰ ਕੌਣ ਆ।
ਚਾਚਾ ਓਏ ਫੜ
ਚੋਰੀ ਕਰਦਾ ਓਏ, ਚੋਰੀ ਕਰਦਾ ਹੈ।
ਆ ਜਾ ਆ ਜਾ ਆ ਜਾ।
ਹੈ ਦੇਖ ਜੋ ਸ਼ਹਿਰ ਤੋਂ ਭੇਜੀ ਤੀ ਤੇਰੇ ਸਾਲੇ ਅੰਦਰ ਬੰਦੇ ਵਾੜੀ ਦੀ ਆ ਮੇਰੇ ਸਾਲਿਆ ਅੰਦਰ।
ਬਾ ਤੂੰ ਕੀ ਕਰਦਾ ਵੇ?
ਮੇਰੇ
ਨਾ ਤੂੰ ਮੈਥੋਂ ਬਗੈਰ ਸੁਰਖੀਆਂ ਪਾਊਡਰ
ਸ਼ਰਮ ਸ਼ਰਮ ਨਹੀਂ,
ਗੱਲ ਤਾਂ ਸੁਣ
ਮੰਗਾਉਣੀ ਐ?
ਸ਼ਰਮ ਨਹੀਂ।
ਲੈ।
ਨਾ ਕੀ ਸੁਣ ਲੈ, ਤੇਰੀ ਸੁਰਖੀਆਂ ਪਾਊਡਰ ਮੰਗਾਉਣੀ ਐ ਹੈ?
ਬੋਲਦਾ ਬੇੜਾ ਤੇਰਾ, ਗੱਲ ਸੁਣ ਲੈ ਮੇਰੇ ਮੁਖੋਂ, ਹੋਰ ਨਾ ਕੁਛ ਸੁਣ ਲੈ।
ਇਹਦੇ ਚਾਚਾ ਕੁੱਟ ਓਏ ਤੇਰੇ ਸਾਲ ਇੱਥੇ ਰੱਖ।
ਮੇਰੇ ਸਾਲਿਆ
ਹੈਂ।
ਓਏ ਦੱਸ ਸਿਆਪਾ ਛੇੜ ਲਿਆ ਦੋਹੇ ਗਲ ਪੈ ਗਏ ਆਪਣੇ ਤਾਂ।
ਆਹ ਕਰਤਾ, ਆਹ ਕਰਤਾ ਉਹੀ ਕੰਮ। ਮੈਂ ਤਾਂ ਨਹਾਉਂਦੀ ਸੀ, ਮੈਨੂੰ ਨਹੀਂ ਪਤਾ ਕੌਣ ਆਇਆ ਕੌਣ ਨਹੀਂ।
ਕਾੜੂ ਨਾ ਉਹਦੀ ਤੇ ਮੈਨੂੰ ਮੈਂ ਤੈਨੂੰ ਕੀ ਕਿਹਾ ਸੀ?
ਖੜ ਜੋ, ਖੜ ਜਾ ਬੂਟੇ।
ਬਹਾਨਾ ਨਾ ਹੁੰਦਾ, ਬਹਾਨਾ ਨਾ ਹੁੰਦਾ ਹੁਣ।
ਗੱਲ ਕਰੀਏ ਕੋਈ, ਇਹਨਾਂ ਨੇ ਪੁੱਛਿਆ ਪਹਿਲਾਂ ਉਹ ਜਾਣ ਸਾਰੀ ਜੱਟ ਲਿਆ ਉਹਨੂੰ ਵੀ ਕੀ ਕਰਦਾ ਭਾਈ, ਕੀ ਕੰਮ ਆਇਆ ਤੂੰ ਇੱਥੇ?
ਉਹੀ ਤਾਂ ਯਾਰ,
ਕੋਈ ਸੀਨ ਭੈਣ ਦਾ ਬਣਦਾ ਵੀ ਹੁੰਦਾ ਕੋਈ ਉਹ।
ਤੁਸੀਂ ਮਾੜਾ ਮੋਟਾ ਪੁੱਛੋ ਤਾਂ ਸਹੀ ਕਿ ਇੱਥੇ।
ਗੱਲ ਹੀ ਨਹੀਂ ਪੂਰੀ ਹੋਈ ਤੇ ਮੈਂ ਪਹਿਲੀ ਖੜਕਾਤੀ ਯਾਰ।
ਗੱਲ ਯਾਰ ਕੀ ਯਾਰ, ਪਹਿਲਾਂ ਸੁਣ ਤੂੰ ਗੱਲ ਕਰ।
ਮੈਂ ਤਾਂ ਸਹੀ ਨਹੀਂ ਆਉਂਦੀ ਜਗ੍ਹਾ ਤੇ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ,
ਥਾਲੀ ਤਾਂ ਉਹਨੇ ਸਹੀ ਸਿੱਟੀ ਆ, ਹੁਣ ਇਹ ਤੋਂ ਬਾਅਦ ਕਦੋਂ ਮਹੀਨੇ ਨੂੰ ਸਿੱਟਦਾ ਉਹ।
ਮੇਰੀ ਗੱਲ ਤਾਂ ਸੁਣ, ਤੁਸੀਂ ਉਹਨੂੰ ਪੁੱਛੋ ਤਾਂ ਸਹੀ ਵੀ ਅੰਦਰ ਕੀ ਕਰਦਾ ਤੂੰ।
ਨਾ ਇਹਨੇ ਪੁੱਛਿਆ ਸੁਰਖੀ ਸੁਰਖੀ ਪਾਊਡਰ ਵਾਲਾ, ਮੈਂ ਆਪ ਹੀ ਕਹੀ ਜਾਂਦਾ।
ਤੂੰ ਤਾਂ ਅੰਦਰ ਅੱਧਾ ਜਣੇ ਡੇਗ ਲਿਆ ਜਾ ਕੇ ਉਹਨੂੰ ਖਲਦੀ ਲਿਆਏ ਉਹਨੂੰ ਉੱਥੇ।
ਹੋਰ ਜਾਣ ਸਾਰ ਕੋਈ ਲੈ
ਓਏ ਆਹੀ ਵਧੀਆ ਦੀ ਖਲਦੀ ਵੀ ਕੌਣ ਆ।
ਓਏ ਕਾਹਨੂੰ ਨਾ ਇਹਨੇ ਮੈਨੂੰ ਪੁੱਛਿਆ ਵੀ ਤੂੰ ਬੰਦੇ
ਠੀਕ ਨਹੀਂ ਸੀ ਇਹਨੇ।
ਕਾਹਨੂੰ ਬੂਟਾ ਬੋਧੇ
ਬੁਲਾਉਣੀ ਆ ਕਰਦੀ ਆ।
ਉਹ ਨਹੀਂ,
ਮੇਰੇ ਮਾਰਦਾ ਕਿਉਂ ਆ ਤੂੰ?
ਮਾਰੂ ਨਹੀਂ ਵੀ
ਪਹਿਲਾਂ ਤੈਨੂੰ ਭਾਈ ਬਾਹਰ
ਓਏ ਯਾਰ
ਅੰਦਰ ਬੰਦੇ ਬਾਹਰ ਰੱਖੇ ਨੇ।
ਲਿਆਉਂਦੇ ਲੋ ਕੇ
ਤੂੰ ਇਹਨੂੰ ਨਹੀਂ ਕੁੱਟਣਾ।
ਦੇ ਜਵਾਕ ਦੀ ਲਾਲ ਕਰਤੀ ਝੂਠ ਮਾਰ ਕੇ ਓਏ।
ਨਾ ਮੇਰਾ ਮੇਰਾ ਸਾਲਾ ਤੂੰ ਉਰੇ ਕੀ ਕਰਦਾ?
ਇਹਨੂੰ ਨੇ ਕੁੱਟਾ।
ਇੱਥੇ ਆ ਕੇ ਗੱਲ ਕਰਦੇ, ਉਹ ਅੰਦਰੋਂ ਹੁਣ ਕੁੱਟਦੇ ਆ ਰਹੇ ਨੇ, ਫਿਰ ਉਹ ਕੀ ਸੀਨ ਬਣਨਾ? ਇੱਥੇ ਆ ਕੇ ਗੱਲ ਕਰਦੇ ਵੀ ਹਾਂ ਤੂੰ ਭਾਈ ਸਿੱਧਾ ਸਿੱਧਾ।
ਹਾਂ
ਪੂਰੀ
ਵੀਰੇ, ਟੇਡਾ ਬਣਾਈ ਨਾਲੇ ਬਲੌਗ ਕਿਤੇ ਸਿੱਧੇ ਫੋਨ ਤੇ ਬਣਾ ਦੂੰ। ਉਹਤੇ ਆ ਜਾ ਬਈ।
ਆ ਗਏ।
ਮੋਟੋ, ਇੱਧਰ ਦੇਖ ਮੋਬਾਈਲ ਚ।
ਇਹ ਤੇਰਾ ਦਿਮਾਗ ਖਾ ਰਿਹਾ, ਮੈਂ ਇਧਰੋਂ ਆਇਆ।
ਪਹਿਲਾਂ ਲੰਮ ਦਾ
ਲਓ ਜੀ, ਸ਼ੂਟ ਚੱਲ ਰਿਹਾ ਬੰਤ ਪ੍ਰਧਾਨ ਦਾ।
ਲੈ ਲੱਛਣ ਦੇਖ ਇਹਨਾਂ ਨੇ ਕੰਮ ਕਰਨ ਵਾਲੇ। ਚਾਚਾ ਓਏ, ਲੱਤਾਂ ਕਰ ਉੱਧਰ ਨੂੰ ਲੈ।
ਹੈ
ਲੱਤਾਂ ਸਿੱਧਾ ਹੋ ਜਾ।
ਕੀ ਹੋ ਗਿਆ?
ਠੀਕ ਆ, ਠੀਕ ਆ ਤੂੰ ਮੈਂ
ਠੇਕੇ ਤੇ ਇਹ ਬਾਹਣ ਕਹਿੰਦਾ, ਬਾਹਣ ਕਹਿੰਦਾ ਠੇਕੇ ਤੇ।
ਉਹ ਕੀ ਗੱਲ ਹੋ ਗਿਆ, ਕੀ ਜਾਂਦਾ?
ਪਾਣੀ ਪੀ ਲੈ ਤੂੰ ਕੋਈ ਪਾਣੀ ਪੀ ਲੈ।
ਨਾ ਚਾਹ ਨਹੀਂ ਪੀਣੀ।
ਪਾਣੀ ਆ।
ਪੈਗਾ ਪਾਣੀ ਨਾ, ਪਾਣੀ ਨਹੀਂ ਪੀਣਾ।
ਉੱਠਦਾ ਕਿਉਂ ਆ ਤੂੰ?
ਬੈਠਾ ਰਹੂਗਾ।
ਬਾਤ ਨੂੰ ਹੀ ਲੁਕੋ ਲਿਆ, ਦੇਖੀ ਇੱਧਰ ਉੱਠ ਕੇ।
ਹੋਰ ਆ ਗੱਲ ਸਮਝ ਨਹੀਂ ਆਉਂਦਾ ਇੱਕ ਤਾਂ।
ਬਾਬੂਲਾ, ਚਲੋ ਇੱਥੇ ਚਲੋ।
ਹੁਣ ਉੱਧਰ ਹੋ ਜਾ, ਮੈਂ ਬਈ ਇੱਧਰ ਹੋਣਾ ਪਊ ਮੈਨੂੰ।
ਕਰਦਾ ਮੈਂ ਬਹਿਣਾ ਤੇ ਵਰਤੋਂ ਮੈਂ ਬਹਿਣਾ
ਤੂੰ ਉੱਠਿਆ ਕਾਹਦੇ ਵਾਸਤੇ ਮੈਨੂੰ ਤਾਂ?
ਖਾਬਰਾ
ਤੇ ਵਿੱਚ
ਗੱਲ ਸੁਣ ਲਿਆ ਕਰ ਪਹਿਲਾਂ, ਗੱਲ ਕੀ ਕਰਦੇ ਨੇ ਨਾ ਸੁਣ ਲਿਆ ਕਰ ਪਹਿਲਾਂ, ਫਿਰ ਬੋਲੇਗਾ। ਹੋ ਕੀ ਗਿਆ ਇਹਨੂੰ?
ਕਰਦੇ ਸਟਾਰਟ ਹੋਣਾ।
ਉੱਠ ਹੀ ਗਿਆ ਸੀ ਤੂੰ ਬਸ।
ਇੱਧਰ ਨੂੰ ਘੁੰਮ ਕੇ ਤੇਰੇ ਲਈ ਵੀ ਆ ਜਾਊਂਗਾ ਮੋਰੇ ਇੱਧਰਲੇ ਪਾਸੇ ਨਾਲੇ ਆ ਦਿਖੀ ਜਾਊਂਗਾ ਹਨਾ।
ਹਾਏ ਕਰ।
ਹਾਂ
ਚਲੋ ਪੈਗ ਐ ਕਹੀਂ ਬੰਦ। ਚਲੋ
ਚਲੋ ਹੁਣ ਖੜੇ ਕੇ ਦੇਖਦੇ ਹੋ ਉਹਨੇ ਚਲਾ ਰੱਖੇ।
ਚਲੋ
ਅਕਸਰ ਤਾਂ ਕਹਿਦਾ ਕਰ ਯਾਰ।
ਚਲ ਐਕਸ਼ਨ।
ਪੈਗਾ ਹਾਂ ਨਾ, ਪਾਣੀ ਨਹੀਂ ਪੀਣਾ।
ਨਹੀਂ ਆ ਆਹ ਪੀਣਾ ਨਹੀਂ ਪਾਣੀ?
ਨਾ।
ਅੱਛਾ
ਕੀ ਗੱਲ ਹੋ ਗਈ ਤਾਂ ਹੋਰ ਹੀ ਕੁਝ ਕਰੀ ਜਾਂਦਾ ਅਲਮ ਟਲਮ ਜੇ।
ਮੇਰੀ ਗੱਲ ਤਾਂ ਸੁਣ ਲੈ, ਇਹਦੇ ਸਿਰ 'ਚ ਉਹ ਵੱਡੇ ਨੇ ਪੈਪ ਮਾਰਿਆ, ਇਹਨੂੰ ਸੁਣਨੋਂ ਹਟ ਗਿਆ।
ਲੈ ਲੈ। ਹਾਂ ਉਹ ਦੇਖੋ ਕਿੱਡਾ ਸੁੱਜਿਆ ਪਿਆ ਹੈ ਹਨਾ।
ਹਾਂ ਹਾਂ ਹਾਂ
ਸਿਰ ਕੇਸੀ ਨਾ ਹੋਊਗਾ ਅੱਜ।
ਹਾਂ ਨਾ ਲਈ ਨਾ ਨਾ ਲਈ ਮੈਂ ਉਹ
ਹਾਂ
ਹਾਂ ਜੀ।
ਕਿਵੇਂ
ਪਾਣੀ ਗਰਮ ਕਰਦਾ।
ਮਿੱਟੀ ਪੱਟਦੇ ਉੱਥੇ?
ਕਾਹਨੂੰ ਮੈਂ ਪਾਣੀ ਗਰਮ ਕਰਦਾ ਫਿਰ ਤੂੰ
ਹਾਂ
ਨਾਰੀ
ਖੁਰਕ ਪੈ ਗਈ ਤੇਰੇ?
ਕਾਣੂ ਜੀਜਾ।
ਕੀ ਗੱਲ ਹੋ? ਹਾਂ ਬਈ, ਨਹਾਉਂਦੇ ਨਹੀਂ ਤੁਸੀਂ ਤਾਂ ਖੁਰਕ ਪੈ ਗਈ।
ਆਹਾ ਆਏ ਆਏ ਆਏ
ਅੱਛਾ, ਨਾ ਕੇ ਆਉਣਾ ਤਾਂ ਹੈ।
ਹਾਂ ਤੈਂ ਹਾਂ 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 ਚੱਲ ਤੂੰ ਜਾ, ਮੈਂ ਕਰਦਾ ਗੱਲ।
ਅੱਛਾ, ਮੈਂ ਮੈਂ ਨਹੀਂ ਨਹਾਉਂਦਾ।
ਗੱਲ ਤਾਂ ਪਰ ਆ ਕੀ ਚੱਕਰ ਪੈ ਗਿਆ?
ਦੱਸ ਤਾਂ ਦਿੱਤਾ ਵੀ ਵੱਡੇ ਨੇ ਪੈਪ ਮਾਰਿਆ, ਹੁਣ ਕਿੰਨੇ ਵਾਰ ਦੱਸਾਂ ਤੈਨੂੰ, ਮੈਂ ਦਿਮਾਗ ਖਾ ਲਿਆ।
ਇਸ਼ਾਰੇ ਕਿਵੇਂ, ਮਤਲਬ ਸੁਣਦਾ ਨਹੀਂ ਇਹਨੂੰ?
ਸੁਣਦਾ ਜਾ ਜਾ ਕਰ ਲੈ ਕੰਮ ਤੂੰ।
ਕਰਦਾ ਮੈਂ ਉੱਧਰ ਜਾਂਦਾ।
ਇਹ ਔਰ ਇਹ ਕਹਿੰਦਾ ਕਿ ਠੇਕੇ ਤੇ ਜ਼ਮੀਨ ਲੈਣੀ ਆ।
ਹਟ ਜਾ,
ਫਿਰ ਇਹਦੀ ਜੇਬ ਕਰਦੀ ਆ।
ਇਹਦੇ ਫੇਰ ਬਣਾ ਲੈਣ, ਮੈਂ ਕਿਆ ਬਣਾਉਣਾ।
ਇਹਦਾ ਛਿਦਰਾ ਹੋ ਗਿਆ ਹੁਣ, ਇਹਨੂੰ ਨਾ ਕੁਛ ਫੜਾਇਆ ਕਰੋ।
ਦੁਬਾਰੇ ਚੱਲ ਓਏ,
ਹਿੱਲ ਗਿਆ।
ਉਧਰੋਂ ਲਾਉਂਦਾ ਸੀ, ਹੁਣ ਉਧਰੋਂ ਲੱਗਿਆ ਹੈ ਜੀ।
ਉਧਰੋਂ ਲਈ ਦੁਬਾਰੇ,
ਜੇ ਉਧਰ ਦੀ ਆਵਾਜ਼ ਤਾਂ ਨਹੀਂ ਆ ਰਹੀ, ਦੇਖ ਲੈ।
ਉਧਰਲੀ ਨਹੀਂ ਆ ਰਹੀ, ਇੱਥੇ ਹੀ ਚੱਲੀ ਆ।
ਬਸ ਠੀਕ ਆ ਫਿਰ ਫਿਰ ਤਾਂ ਇੱਥੇ ਚੱਲਣਾ।
ਇੱਥੇ ਚੱਕ ਪੈਗ
ਤੈਨੂੰ ਇੱਕ ਵਾਰੀ ਦੱਸਤਾ, ਮੁੜ ਕੇ ਨਾ ਪੁੱਛ।
ਉੱਚਾ ਲੱਗ ਗਿਆ ਹੁਣ ਨਾ ਗਿਆ।
ਮੜਾ ਬੰਦ ਕਰਕੇ ਚਲਾਈ,
ਹਾਂ, ਤੈਨੂੰ ਕਹਿਤਾ ਤੀ, ਮੈਂ ਤੈਨੂੰ ਦੱਸ ਦੂੰਗਾ, ਇੱਕ ਵਾਰੀ ਕਹਿਤਾ, ਮੁੜ ਕੇ ਨਾ।
ਮੈਂ ਇੱਕ ਫੜਾਈ ਮੜਾ ਬੰਦ ਕਰਕੇ ਚਲਾਉਣਾ ਨਹੀਂ।
ਮੈਨੂੰ ਪਹਿਲੇ ਦੱਸੀ, ਮੈਂ ਲੰਘੀ ਜਾਵਾਂ।
ਫਿਰ ਦੁਬਾਰਾ ਕਦੋਂ ਪੁੱਛੀ ਜਾਂਦਾ ਕੀ ਹੋ?
ਸਟਾਰਟ।
ਪੈਗਾ
ਨਹੀਂ, ਆਹਾ
ਕਿਹਨੇ ਯਾਰ ਤੁਹਾਨੂੰ ਉਹ ਬੋਲੀ ਜਾਂਦਾ ਉਧਰ,
ਹੋਰ ਖੋ
ਇਧਰ ਮੇਰਾ ਵਾਲਾ ਵਲੌਗ ਸਟਾਰਟ ਹੋ ਗਿਆ ਜੀ।
ਉਹ ਉੱਧਰ ਕਰ ਦੂੰ ਗੱਡਾ, ਇਹ ਪਾਸੇ ਕਰ ਇਹਨੂੰ।
ਅਸੀਂ ਉਧਰ ਧਿਆਨ ਨਾ ਦਈਏ ਫਿਰ ਤਾਂ ਮਤਲਬ ਠੀਕ ਆ।
ਹੋਰ ਉਧਰ ਆ ਦੋ ਯਾਰ, ਇੱਧਰ ਦੇਖ,
ਓਏ ਆ ਵਿੱਚ ਜਵਾਕ ਜਵਾਲੀ ਵਾਲਾ
ਵਿੱਚ ਨਾ ਹੀ ਹੁਣ ਜਗ੍ਹਾ।
ਇੱਧਰ ਨਾ ਕੱਦੂ
ਮੋਹ ਹੁਣ ਆ ਗਿਆ ਬਾਈ ਜੀ ਨੂੰ।
ਸਾਊਂਡ ਤਾਂ ਫਿਰ ਆਉਂਦੀ ਨੇ।
ਬੈਲ ਬੰਦ ਕਰ ਦੇ ਫਿਰ।
ਲੈ ਬਈ, ਹੁਣ ਇੱਧਰ ਧਿਆਨ ਰੱਖੀ, ਨਾਲੇ ਉਹਨੂੰ ਬੁੱਧ ਤੋਂ ਪਰਾਂ ਹੋ ਜੀ, ਬੁੱਧ ਕੱਟ ਰਿਹਾ।
ਮੈਂ ਉਧਰਲੇ ਪਾਸੇ ਹੀ ਹੋਊਂਗਾ ਹੁਣ ਘੁੰਮ ਕੇ।
ਹਾਂ, ਐਕਸ਼ਨ।
ਹੈ। ਪੈਗਾ
ਨਹੀਂ, ਆਹਾ
ਪਾਣੀ ਨਾ, ਪਾਣੀ ਨਹੀਂ ਪੀਣਾ।
ਪਾਣੀ ਪੀਣਾ ਨਹੀਂ?
ਨਾ।
ਹਾਂ ਹਾਂ ਚੱਲ ਕੋਈ ਨਾ ਫਿਰ।
ਉਹ ਕੀ ਗੱਲ ਹੋ ਗਈ?
ਇਹਦੇ ਇਹਦੇ ਹੁਣ ਉਹ ਵੱਡਾ ਨਹੀਂ ਹੈਗਾ, ਇਹਦਾ ਪੈਪ ਮਾਰਿਆ ਸੱਚ।
ਹਾਂ। ਹਾਂ ਮੈਂ ਬਿੰਦਰ
ਉਹ ਕ- ਚੱਲ ਰਿਹਾ ਜੀ।
ਕਾਨੂੰ ਕੱਟਦਾ ਉਹ ਵੀ ਵੱਡਾ ਹੀ ਹੈ ਨਾ।
ਉਰੇ ਆ ਜੀ, ਦੇਖੀ ਬਈ ਇਹ ਕਿਵੇਂ ਸੁਣਦਾ ਨਹੀਂ।
ਵੱਡਾ ਬਿੰਦਰ ਭੋਲਾ ਤਰਾ ਵਾਚੜ।
ਭੋਲੇ ਨੇ ਉਹਦੇ ਨੇ ਕਰਤਾ ਕਰਾ ਹੈ
ਵੱਡੇ ਨੇ ਭੋਲੇ ਵੱਡੇ ਨੇ, ਮੈਂ ਕਿਹਾ ਵੱਡੇ ਨੇ।
ਹੈ ਕਿਵੇਂ ਮਾਰੀ ਡਾਂਗ ਉਹਨੇ, ਉਹ ਵੀ ਪੁੱਛੂੰਗਾ ਮੈਂ।
ਤੂੰ ਇਹ ਨਾ ਪੁੱਛੀ ਯਾਰ, ਤੂੰ ਕਹੇ ਇਹਨੂੰ ਵੀ ਕੀ ਵੀ ਕੀ ਇਹ ਕਰੀ ਜਾਂਦਾ, ਇਹਨੂੰ ਉੱਚਾ ਸੁਣਦਾ। ਮੈਂ ਕਹੂੰ, ਮੈਂ ਤੈਨੂੰ ਸਾਰੀ ਗੱਲ ਦੱਸਦਾ ਰਿਹਾ ਵੀ ਉਹਨੇ ਨਾ ਵੱਡੇ ਨੇ ਇਹਦੇ ਸਿਰ 'ਚ ਪੈਪ ਮਾਰਿਆ, ਇਹਨੂੰ ਸੁਣਨੋਂ ਹਟ ਗਿਆ।
ਦਸ ਵਾਰੀ ਦੱਸਣਾ ਪੈਂਦਾ ਬੰਦੇ ਨੂੰ।
ਹਾਂ, ਸੁਣਨੋਂ ਹਟ ਗਿਆ, ਚਾੜ ਤਾਂ ਚੰਦ ਗਿਆ, ਇਹੀ ਜਿਹੀ ਚੀਜ਼ ਕੋਈ ਚੀਜ਼ ਕਰਕੇ ਠੀਕ।
ਡਰ ਜੀ ਨੂੰ।
ਮੈਂ ਜਾਂਦਾ ਉਧਰ, ਮੈਂ ਜਾਂਦਾ ਉਧਰ ਹੀ ਜਾਂਦਾ ਮੈਂ।
ਉਹ ਡਰੀ ਨੂੰ ਵੀ ਉੱਧਰ ਵਗ। ਹਾਂ ਹਾਂ, ਜਾ ਜਾ, ਵਗ ਜਾ, ਇੰਨੀ ਗੱਲ ਹੈ।
ਉਹ ਜ- ਨਾਲੇ ਜੋ ਹੁਣ ਕਰਦਾ ਨਹੀਂ ਇਹ ਤੁਸੀਂ ਦੇਖ ਲਿਓ ਧਿਆਨ ਨਾਲ।
ਅਬੇ ਚੱਲ ਯਾਰ,
ਹੁਣ ਦੱਸਿਆ ਗਿਆ ਇਹਨੂੰ,
ਇੱਥੇ ਆਈ ਨਾਲੇ ਹੁਣ ਉੱਧਰ ਨਾ ਜਾਈ।
ਡੇਢ ਘੰਟਾ ਲਾਤਾ ਯਾਰ ਇੱਕ ਸੂਟ।
ਮਤਲਬ ਇਹ ਦੇਖ ਹੁਣ ਵੀ ਨਹੀਂ ਕਰਨਾ।
ਉਹਦਾ ਉੱਚਾ ਨਹੀਂ ਮੈਂ ਦਿਖਾ ਦਿੰਦਾ।
ਓਏ ਹਾਂ, ਉਹ ਵਿੱਚ ਕੱਦੂ।
ਕੱਦੂ ਪਰਾਂ ਹੋ ਜਾ।
ਚੱਲ ਬਈ, ਇਹ ਐਕਸ਼ਨ।
ਹੈ ਪੈਗ ਪੈਗ ਮੈਂ ਨਹੀਂ ਲਾਉਂਦਾ।
ਆਹਾ ਪੈਗ ਪੈਗ ਨਹੀਂ ਹੈਗਾ।
ਹਾਂ, ਪਾਣੀ ਨਾ, ਪਾਣੀ ਨਹੀਂ ਪੀਣਾ।
ਆਹਾ ਪੀਣਾ ਨਹੀਂ, ਚਲ ਠੀਕ ਆ।
ਹਾਂ, ਕੀ ਗੱਲ ਹੋ ਗਈ?
ਹੈ ਇਹਦੇ ਨਾਲ ਸਿਰ ਚ ਉਹਨੇ ਵੱਡੇ ਨੇ ਐ ਪੈਪ ਮਾਰਿਆ।
ਕੀ ਗੱਲ ਹੋ ਗਈ? ਲੈ।
ਹਾਂ, ਇਹਨੂੰ ਹੁਣ ਸੁਣਨੋਂ ਹਟ ਗਿਆ।
ਹਾਏ ਹਾਏ ਹਾਏ, ਮੈਂ ਉੱਧਰ ਜਾ ਕੇ ਪੁੱਛਦਾ ਉਹਨੂੰ ਕੀ ਗੱਲ ਹੋਈ ਆ।
ਹਾਂ ਹਾਂ, ਜਾ ਜਾ ਜਾ, ਵਗ ਜਾ।
ਹੈ।
ਇਹ ਕਹਿੰਦਾ ਠੇਕੇ ਤੇ ਲੈਣੀ ਆ ਜ਼ਮੀਨ, ਐ ਪੁੱਛਦਾ
ਨਹੀਂ, ਐ ਨਹੀਂ ਕਹਿੰਦਾ ਸੀਗਾ, ਕਹਿੰਦਾ ਮੈਂ ਜਾਨਾ ਖੇਤ, ਜ਼ਮੀਨ ਦੇਖ ਕੇ ਆਉਣਾ ਜਾ ਕੇ,
ਹੈ। ਹਾਂ, ਕਿਵੇਂ
ਜ਼ਮੀਨ ਦੇਖ ਕੇ ਐ।
ਨਿਗਾਹ ਬਾਗੀ?
ਨਹੀਂ ਨਹੀਂ, ਦੇਖਣ ਗਿਆਗਾ ਉਹ।
ਇਹਨੇ ਨਿਗਾਹ ਕਰਾਉਣੀ ਆ
ਕਾਹਨੂੰ ਕਰਾਉਣੇ ਜੀਜਾ?
ਭਾਈ। ਰੇਹਾਂ ਸਪਰੇਹਾਂ ਨੇ, ਹੁਣ ਨਿਗਾਹ ਵਗ ਜਾਂਦੀ ਐ, ਰੋਟੀ ਟੁੱਕ ਲੱਗਦੀ ਐ,
ਆਹਾ ਕਹਿੰਦਾ ਤੀ, ਆਹਾ ਆਹਾ ਆਹਾ।
ਸਿਰ ਦੁਖਦਾ ਇਹਦਾ।
ਨਹੀਂ ਵੀ ਆਹਾ।
ਅੱਛਾ, ਇਹਦਾ ਵੀ ਮਾਰੀ ਡਾਂਗ ਵੱਡੇ ਨੇ।
ਹਾਂ। ਤੇਰੇ
ਮੈਂ ਕਦੋਂ ਮਾਰੀ ਆ?
ਅ- ਉਹ ਉਹ ਨਹੀਂ, ਤੇਰੇ ਜੀਜਾ।
ਅੱਛਾ,
ਆਹੋ, ਮੈਂ
ਹਾਂ,
ਮੈਂ ਤੇਰੇ ਵਾਸਤੇ
ਰੋਟੀ
ਨਹੀਂ, ਡਾਕਟਰ ਦੇ ਜਾਣਾ, ਡਾਕਟਰ ਦੇ।
ਕੀ ਕਹਿਣਾ
ਸੁਣ।
ਡਾਕਟਰ ਤੇ?
ਹਾਂ, ਡਾਕਟਰ ਦੇ
ਆਹੋ, ਠੀਕ ਆ।
ਦਵਾਈ ਲੈ ਕੇ ਆਉਣਾ।
ਕਹਿ ਤੇਜ਼ਾਬ ਵੱਧ ਗਿਆ ਉਹਦਾ, ਇਹ ਕਹਿਦੀ
ਆ ਸੱਟ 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 ਵੱਜੀ ਵੀ ਸੱਟ।
ਹੈ ਬਾਹਰ ਚੜ ਗਏ।
ਨਹੀਂ, ਇਹ ਆ, ਆ, ਆ।
ਹਾਂ, ਆ ਸਿਰ ਦੁਖਦਾ ਮੇਰਾ।
ਹਾਂ ਹਾਂ, ਇਹ ਤ- ਤੇਜ਼ਾਬ।
ਹਾਂ, ਜਾ ਲੈ ਕੇ ਆ ਦਵਾਈ। ਉਲਟੀਆਂ ਨਹੀਂ ਹੈਗੀਆਂ।
ਚੱਲ ਮੈਂ ਜਾਨਾ, ਚੰਗਾ
ਹਾਂ, ਚੰਗਾ, ਸਤਿ ਸ੍ਰੀ ਅਕਾਲ।
ਜਾਨਾ।
ਦਸ ਰੁਪਏ।
ਬਸ ਬਸ, ਬਸ। ਆ ਗਿਆ ਮੈਂ, ਚੰਗਾ।
ਆਹੋ,
ਹਾਂ, ਦਿਮਾਗ ਖਾ ਲਿਆ ਸਾਲੇ ਨੇ ਮੇਰਾ।
ਇਹ ਤਾਂ ਧਨੌਲੇ ਲੈ ਕੇ ਜਾਣੇ ਪੈਣਗੇ, ਇਹਨਾਂ ਦਾ ਤਾਂ ਦਿਮਾਗ ਹਿੱਲ ਗਿਆ ਦੋਵਾਂ ਦਾ। ਤੂੰ ਹੱਸ ਪੈ। ਕਿਵੇਂ ਇਹ ਕੀ ਆ?
ਉਹ ਮੈਂ ਕਿਹਾ ਵੱਡੇ ਕੇ ਚੱਲਦੇ ਆ।
ਟਿੱਬਿਆਂ ਚ?
ਟਿੱਬਿਆਂ 'ਚ ਕਾਹਨੂੰ ਜੀਜਾ, ਵੱਡੇ ਕੇ, ਵੱਡੇ ਕੇ,
ਹਾਂ, ਵੱਡੇ ਟਿੱਬੇ ਤੇ
ਵੱਡੇ ਕੇ ਉਧਰ ਆ। ਹਾਂ, ਉਹ ਨਹੀਂ ਓਏ,
ਨੱਚਣਾਗਾ।
ਕੀ ਗੱਲ ਹੋ ਗਈ? ਐਂ ਜੇ ਕਰੀਆਂ ਦਾ
ਕੀ ਕਹਿੰਦਾ ਇਹ?
ਹਾਂ, ਕੁਛ ਨਹੀਂ, ਕੁਛ ਨਹੀਂ।
ਕਿਵੇਂ
ਕੀ ਹੋ ਗਿਆ?
ਕਿੰਨਾ ਦਾ ਦਿਮਾਗ ਕਹਿੰਦਾ ਇਹ ਖੋ ਗਿਆ?
ਉਹ ਖੋਇਆ ਨਹੀਂ, ਮੈਂ ਮੈਂ ਦੱਸਦਾ, ਮ- ਮੈਂ ਦੱਸਦਾ। ਇਹਦੇ ਨਾਲ ਉਹਨੇ ਵੱਡੇ ਨੇ ਉਹ ਮਾਰੇ ਸੱਚੇ ਦੇ ਪੈਪ ਐਂ ਕਰਕੇ, ਇਹਦੀ ਯਾਦਾਸ਼ਤ ਬਾਗੀ।
ਕਿ- ਕਿਵੇਂ ਹੈ? ਅੱਛਾ,
ਹਾਂ,
ਕਿਵੇਂ
ਠੀਕ ਆ ਮਹਾ।
ਕਿਵੇਂ
ਕਹਿੰਦਾ ਠੀਕ ਆ, ਠੀਕ ਆ।
ਪੁੱਛਾ ਦੇਣ ਲੱਗੂਗਾ ਇਹ।
ਓਏ ਕਾੜੂ ਜੀਜਾ ਕਹਿੰਦਾ
ਇਹਦਾ ਜਮੇ ਬਈ, ਇਹਦਾ ਕੰਮ ਠੱਪ ਕਰਤਾ ਇਹਦਾ।
ਹਾਂ, ਠੀਕ ਆ, ਕਹਿੰਦਾ ਠੀਕ ਆ।
ਚੱਲ ਇੱਕ ਗੱਲ ਉਹ ਵਧੀਆ ਵੀ ਆ, ਪੰਜ ਸੌ ਰੁਪਏ ਦੇਣਾ
ਹਾਂ ਠੀਕ।
ਕਿਵੇਂ ਪੈਸੇ ਇਹਨੂੰ ਪੈਸੇ ਕਹੇ ਪੰਜ ਸੌ ਲੈਣਾ ਇਹ ਤੋਂ।
ਹੈ। ਕਿਹੜਾ
ਪੰਜ ਸੌ ਲੈਣਾ ਤੇਥੋਂ।
ਕਿਹੜੇ ਜ਼ਿਆਦਾ ਕਿੱਥੇ ਗਿਆ ਦੇਸੀ ਦਾ ਸਾਰਾ ਕੁਝ ਤਾਂ ਯਾਦ ਆ ਇਹਦੇ।
ਅ- ਉਹ ਉਹ ਫਿਰ ਉਹ ਹੋ ਗਿਆ ਉਹ।
ਹੈ,
ਕੀ ਕਹਿੰਦਾ ਪੈਸਿਆਂ ਨੂੰ?
ਕਹਿੰਦਾ ਦੇ ਦੂੰ,
ਕਿਵੇਂ?
ਦੇ ਦਾਂਗੇ, ਦੇ ਦਾਂਗੇ,
ਕੀ ਕਹਿੰਦਾ?
ਦਊਂਗਾ ਪੰਜ ਦਿਨਾਂ ਨੂੰ।
ਆਹ ਪੰਜ ਸੌ ਲੈਣਾ।
ਹਾਂ ਹਾਂ, ਪੰਜ ਸੌ ਦਊਂਗਾ।
ਕੀ ਕਹਿੰਦਾ ਕੀ ਹੈਗਾ?
ਕਹਿੰਦਾ ਦਊਂ।
ਦੇ ਦੂੰਗਾ।
ਹੁਣੀ
ਲਿਆ।
ਹੈ, ਉਹ ਹੁਣ ਨਹੀਂ ਹੈਗੇ।
ਫੜਾ ਪੈਸੇ।
ਦੋ ਦਿਨਾਂ ਨੂੰ।
ਮੁੱਕ ਝੁੱਗਾ ਚੱਕਦਾ ਮੁੱਕਰਦਾ।
ਨਾ ਨਾ, ਦੋ ਦਿਨਾਂ ਨੂੰ, ਦੋ ਦਿਨਾਂ ਨੂੰ।
ਦੋ ਸੌ ਨਹੀਂ, ਪੰਜ ਸੌ ਆ।
ਹਾਂ, ਪੰਜ ਸੌ, ਹਾਂ।
ਮਕਲਾਵਾ ਹੈ ਓਏ ਭਾਈ ਦਾ ਯਾਰ ਹੱਸੀ ਹੋ ਜਾਂਦਾ। ਮਕਲਾਵਾ ਯਾਰ ਹੈ ਬਈ, ਆਹ ਦੇਖੋ ਐਂ ਜਿਹੇ ਸੀਨ ਹੁੰਦੇ ਨੇ
ਓਏ ਸਾਰਾ ਸ਼ੁਰੂ ਤੋਂ ਕਰੀ ਗਾਬੇ ਤੂੰ ਐ ਜਿਆਦੇ ਖਾਦਾ ਲੱਗਦਾ ਗਾ ਮਾਲ ਜਦੋਂ ਐਂ ਜੇ ਕਰਦੇ ਆਉਂਦੇ ਨੇ ਐਂ ਕਹੀ।
ਕਿ ਮਕਲਾਵਾ ਬਾਕੀ ਜ਼ਿਆਦਾ
ਮੇਰੇ ਕੋਲ ਤਾਂ ਮਾਈਕ ਨਹੀਂ, ਬਰਬਾਦ ਨਹੀਂ ਹੋਣੀ ਹੈ।
ਓਏ ਆਉਂਦੀ ਐ ਲਵੇ ਵਾਗੇ ਕਹ ਜਿਆਦੇ ਖਾਦਾ ਲੱਗਦਾ ਮਾਲ ਅੱਜ ਐਂ ਕਹਿੰਦੀ। ਇਹ ਕਮਰ ਕਹੂ ਕਾਹਨੂੰ ਖਾਦਾ ਮਾਲ ਯਾਰ।
ਡਾਇਰੈਕਟਰ ਸਰਪੰਚ
ਮਕਾਵਾ ਖਾਦਾ ਮਾਲ।
ਹਾਂ ਟਰੈਕਟਰ ਸਾਹਿਬ ਐਂ ਸੀਨ ਦੱਸਦਾ ਮੈਂ ਦੇ ਲੋ।
ਐ ਸੀ ਦੱਸਦਾ ਬਾਈ ਤੂੰ ਹੈ।
ਸਬਰ ਬੱਸਾਂ ਤਾਂ ਬੰਦ ਕਰ ਦੇ।
ਉਰੇ ਆ ਜਾਓ, ਉਰੇ ਆ ਜਾਓ, ਬਾਹਰੇ ਤੁਹਾਡਾ ਮੂੰਹ ਭੰਨ ਦੂੰ ਮੈਂ। ਤੁਸੀਂ ਕੋਈ ਗੱਲ ਕਰੀਆ ਚੱਜ ਦੀ ਤੁਸੀਂ?
ਕੋਈ ਗੱਲ
ਚਲੋ ਦੁਬਾਰੇ ਚਲੋ ਉਧਰ ਚਲੋ, ਨਹੀਂ ਮੈਂ ਚੱਪਲ ਫੇਰੂ।
ਉਨੱਤੀ ਸਕਿੰਟ ਦਾ ਸੀਨ ਹੈ,
ਚਲੋ ਉਧਰ
ਉਹ ਖੜੇ ਤੇ ਖੜੇ ਤੇ ਸਹੀ ਹੋਈ ਭੱਜ ਗਿਆ ਅੰਦਰ।
ਇਹਦੇ ਮੂਹਰੇ ਨਾ ਹੋਇਆ ਕਰਨ ਵਾਲੇ ਮਾਸੜਾ, ਉਹਦੇ ਮੂਹਰੇ ਹੋ ਕੇ ਲੁਕੋ ਲਿਆ ਉਹਨੂੰ, ਬਰਾਬਰ ਰਿਹਾ ਕਰ।
ਚੱਲ, ਉਧਰੋਂ ਚੱਲ।
ਉਹ ਨੱਚਣ ਬਹਿ ਜਾ ਭਾਵੇਂ ਗਾਲਾਂ ਪਵਾਈ ਜਾਂਦਾ ਯਾਰ।
ਇਹਦੇ ਮੂਹਰੇ ਨਾ ਹੋਇਆ ਕਰ ਬਾਈ,
ਬੌਬਲਿਆਂ ਨਾਲ ਬਾਹ ਪੈ ਗਿਆ ਬਾਈ ਯਾਰ ਮੇਰਾ।
ਭਾਵੇਂ ਸਰੀਰ ਹੀ ਬਾਹਲਾ ਵੱਡਾ।
ਫਿਰ ਮੂਹਰੇ ਕਾਹਤੋਂ ਹੁੰਨਾ? ਤੈਨੂੰ ਪਤਾ ਸਰੀਰ ਵੱਡਾ ਯਾਰ।
ਉਹਨੂੰ ਘੇਰੀ ਜਾਊ ਉਹਨੂੰ।
ਚਲੋ
ਨਾਲੇ ਐਂ ਕਰਿਓ, ਚਾਹੇ ਤੁਹਾਡਾ ਮਾੜਾ ਜਿਹਾ ਕੱਟ ਕੇ ਸੀਨ ਲੈ ਲਈ ਕਿ ਐਂ ਚੱਲਣ ਦੇ।
ਚੱਲਣ ਦੇ ਯਾਰ, ਕਿਹੜਾ ਪੂਰ ਚਾੜਨਗੇ ਇਹ।
ਚਲ ਗੱਲਾਂ ਹੀ ਚਲਾ ਦਾਂਗੇ।
ਇਹਦੀ ਬੱਦਲ ਬਾਈ ਦਿਖੀ ਜਾਂਦੀ।
ਚਲੋ
ਚਾਚਾ ਦੇਖ ਲਾ ਓਏ, ਹਨਾ ਬੱਸ ਭੀੜ ਬਾੜੀ, ਸੈਂਡਲ ਦੇਖੀ ਕਿੱਡੇ ਕਿੱਡੇ ਪਾਏ ਵੇ ਤੇ ਉਹ ਜਵਾਕਾਂ ਜਿਹਾਂ ਦੇ ਓਏ ਗਿੱਟੇ ਵੜਤੇ ਦੇਖੀ ਹਰ।
ਅੱਜ ਕੱਲ ਤਾਂ ਐਂ ਪਾਉਂਦੀਆਂ ਨੇ ਗਿੱਟੇ ਤੇਰੇ ਮੈਂ ਵੱਡੂ ਦਸ ਹਜ਼ਾਰ ਦਾ ਸੌਦਾ ਬੰਦਿਆਂ ਵਾਂਗੂ ਦੱਸ ਦੇ ਕਿਹਨੂੰ ਦੇਤਾ।
ਚਾਚਾ ਤੂੰ ਭੁੱਲਿਆ ਹੀ ਦਸ ਹਜ਼ਾਰ ਹਜੇ
ਆਹ ਕਿਵੇਂ ਗਾਹ ਜਾ ਪਈ ਜਾਂਦਾ ਹੈ।
ਤਾਂ ਕੀਰਦੇ ਪਈ ਜਾਂਦੇ ਨੇ। ਚਾਚਾ ਚਾਚੀ ਲੜਾਈ ਕਰ ਗਈ ਓਏ ਹੈ।
ਚੰਗੀ ਭਲੀ ਤਾਂ ਛੱਡ ਕੇ ਗਿਆ ਸੀ ਵੇ।
ਉਹ ਕੋਈ ਨਹੀਂ, ਚੰਗੀ ਭਲੀ ਆ ਜਾ ਅੰਦਰ ਤਾਂ ਆ ਜਾ ਫਿਰ ਹੁਣ ਹੈ। ਓਹੋ, ਉਹਦਾ ਕੰਮ ਜ਼ਿਆਦਾ ਹੀ ਵੱਧ ਗਿਆ ਚਾਚਾ।
ਆ ਜਾਓ ਬਾਹਰੇ ਆ ਜਾਓ, ਦਿਖ ਗਈ ਛੋਟੀ ਬੱਦਲ ਬਾਈ।
ਯਾ ਹੈ ਨਹੀਂ ਅੱਜ
ਹੈ ਬੱਲੇ ਉਹਦੀ ਗਲਤੀ ਰਹਿ ਗਈ, ਫਿਰ ਫਿਰ ਗਲਤੀ ਹੋ ਗਈ।
ਕੀ ਗਲਤੀ ਹੋ ਗਈ?
ਅੱਗੇ ਉਹਨੇ ਆਪ ਖੜੀ
ਆ ਆ ਆ ਆ ਆ ਆ ਆਰਟਿਸਟ ਹੈ ਜੀ ਸਾਡਾ।
ਕੀ ਰੰਗ ਲਾਏ ਨੇ ਤੁਸੀਂ ਨੇ?
ਵੱਡਾ ਨਾ ਇਹ ਵੱਡਾ।
ਕੀ ਗੱਲ ਹੋ ਗਈ?
ਅੱਜ ਕੱਲ ਤਾਂ ਐਂ ਪਾਉਂਦੀਆਂ ਨੇ
ਗਿੱਟੇ ਵੜਤੇ ਦੇਖੀ।
ਗਿੱਟੇ ਤੇਰੇ ਮੈਂ ਵੱਡੂ।